ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਯਸ਼ਸਵੀ ਜੈਸਵਾਲ ਦੀ ਵਿਕਟ ਨੂੰ ਲੈ ਕੇ ਅੰਪਾਇਰ ਨਾਲ ਭਿੜੇ ਬੈਨ ਸਟੋਕਸ, ਮੈਦਾਨ ਵਿਚਕਾਰ ਹੋਈ ਤਿੱਖੀ ਬਹਿਸ। ਐਜਬੈਸਟਨ ਟੈਸਟ ਦੇ ਤੀਜੇ ਦਿਨ ਇੰਗਲੈਂਡ ਦੇ ਕਪਤਾਨ ਬੈਨ ਸਟੋਕਸ ਦੀ ਅੰਪਾਇਰ ਨਾਲ ਤਿੱਖੀ ਬਹਿਸ ਹੋਈ ਹੈ। ਉਸ ਨੇ ਯਸ਼ਸਵੀ ਜੈਸਵਾਲ ਨੇ DRS ਨੂੰ ਲੈ ਕੇ ਮੈਦਾਨ ਵਿੱਚ ਹੰਗਾਮਾ ਕੀਤਾ ਹੈ। ਦਰਅਸਲ ਅੰਪਾਇਰ ਨੇ ਯਸ਼ਸਵੀ ਜੈਸਵਾਲ ਨੂੰ 15 ਸਕਿੰਟ ਦਾ ਸਮਾਂ ਖਤਮ ਹੋਣ ਤੋਂ ਬਾਅਦ DRS ਲੈਣ ਦੀ ਇਜਾਜ਼ਤ ਦਿੱਤੀ ਹੈ। ਤੀਜੇ ਦਿਨ ਭਾਰਤ ਦੀ ਦੂਜੀ ਪਾਰੀ ਵਿੱਚ ਅੰਪਾਇਰ ਨੇ ਜੈਸਵਾਲ ਨੂੰ LBW out ਦਿੱਤਾ ਹੈ। ਸਾਥੀ ਖਿਡਾਰੀ KL Rahul ਨਾਲ ਵਿਚਾਰ ਵਟਾਂਦਰੇ ਤੋਂ ਬਾਅਦ ਯਸ਼ਸਵੀ ਨੇ DRS ਲੈਣ ਦਾ ਫੈਸਲਾ ਕੀਤਾ ਹੈ। ਜਦੋਂ ਤੱਕ ਯਸ਼ਸਵੀ ਨੇ DRS ਲਈ ਸੰਕੇਤ ਦਿੱਤਾ ਤਾਂ ਟਾਈਮਰ ਜ਼ੀਰੋ ਹੋ ਗਿਆ ਸੀ। ਇਸ ਤੋਂ ਬਾਅਦ ਵੀ ਮੈਦਾਨ ਅੰਪਾਇਰ ਨੇ ਫੈਸਲਾ ਤੀਜੇ ਅੰਪਾਇਰ ਨੂੰ ਭੇਜ ਦਿੱਤਾ ਹੈ। ਇਸ ਤੇ ਇੰਗਲੈਂਡ ਦੇ ਕਪਤਾਨ ਨੂੰ ਗੁੱਸਾ ਆ ਗਿਆ। ਉਹਨਾਂ ਮੈਦਾਨ ਦੇ ਵਿਚਕਾਰ ਅੰਪਾਇਰ ਨਾਲ ਤਿੱਖੀ ਬਹਿਸ ਕੀਤੀ ਹੈ। ਹਾਲਾਂਕਿ ਅੰਤ ਵਿੱਚ ਫੈਸਲਾ ਇੰਗਲੈਂਡ ਦੇ ਹੱਕ ਵਿੱਚ ਆਇਆ ਹੈ। ਮੈਦਾਨੀ ਅੰਪਾਇਰ ਵਾਂਗ ਤੀਜੇ ਅੰਪਾਇਰ ਤੇ ਵੀ ਯਸ਼ਸਵੀ ਜੈਸਵਾਲ ਨੇ LBW out ਦੇ ਫੈਸਲੇ ਨੂੰ ਬਰਕਰਾਰ ਰੱਖਿਆ। ਇਸ ਤਰ੍ਹਾਂ ਜੈਸਵਾਲ ਦੀ ਛੋਟੀ ਪਾਰੀ ਦਾ ਅੰਤ ਹੋਇਆ ਹੈ। ਉਸ ਨੇ 22 ਗੇਂਦਾਂ ਤੇ 6 ਚੌਕਿਆਂ ਦੀ ਮਦਦ ਨਾਲ 28 ਦੌੜਾਂ ਬਣਾਈਆਂ ਹਨ। ਉਸ ਤੇ ਅਤੇ KL Rahul ਵਿਚਕਾਰ ਪਹਿਲੀ ਵਿਕਟ ਲਈ 51 ਦੌੜਾਂ ਦੀ ਸਾਂਝੇਦਾਰੀ ਹੋਈ ਹੈ। ਮੈਦਾਨ ਦੀ ਮੈਚ ਦੀ ਗੱਲ ਕਰੀਏ ਤਾਂ ਤੀਜੇ ਦਿਨ ਸਟੰਪ ਤੱਕ ਭਾਰਤ ਨੇ ਦੂਜੀ ਪਾਰੀ ਵਿੱਚ ਇੱਕ ਵਿਕਟ ਦੇ ਨੁਕਸਾਨ ਤੇ 64 ਦੌੜਾਂ ਬਣਾ ਲਈਆਂ ਹਨ। ਭਾਰਤੀ ਟੀਮ ਕੋਲ 244 ਦੌੜਾਂ ਦੀ ਬੜ੍ਹਤ ਹੈ। ਸ਼ੁਭਮਨ ਗਿੱਲ ਦੀਆਂ 269 ਦੌੜਾਂ ਦੀ ਬਦੌਲਤ ਭਾਰਤੀ ਟੀਮ ਨੇ ਪਹਿਲੀ ਵਾਰ ਵਿੱਚ 587 ਦੌੜਾਂ ਬਣਾਈਆਂ ਹਨ। ਜੈਸਵਾਲ ਨੇ 87 ਅਤੇ ਰਵਿੰਦਰ ਜਡੇਜਾ ਨੇ 89 ਦੌੜਾਂ ਦਾ ਯੋਗਦਾਨ ਪਾਇਆ ਹੈ। ਜਵਾਬ ਵਿੱਚ ਇੰਗਲੈਂਡ ਦੀ ਟੀਮ ਦੂਜੀ ਪਾਰੀ ਵਿੱਚ ਸਿਰਫ 407 ਦੌੜਾਂ ਬਣਾ ਸਕੀ ਹੈ ਅਤੇ ਭਾਰਤ ਨੂੰ 180 ਦੌੜਾਂ ਦੀ ਬੜ੍ਹਤ ਮਿਲੀ ਹੈ। ਹੈਰੀ ਬਰੂਕ ਨੇ 158 ਅਤੇ ਜੇਮੀ ਸਮਿਥ ਨੇ 184 ਦੌੜਾਂ ਬਣਾਈਆਂ ਹਨ। ਦੋਵਾਂ ਨੇ 6 ਵਿਕਟਾਂ ਲਈ ਤੇ 303 ਦੌੜਾਂ ਜੋੜੀਆਂ ਹਨ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।